ਹਾਂਜੀ ਮਿੱਤਰੋ ਕੀ ਹਾਲ ਚਾਲ ਹੈ? ਜਿਵੇਂ ਕਿ ਤੁਸੀਂ ਇਹਨੂੰ ਤਾਂ ਜਾਣਦੇ ਹੀ ਆ ਗੈਰੀ ਨੂੰ ਐਲ ਜੀ ਨਾਲ ਆਪਣੇ ਬੈਠਾ ਨਵੀਂ ਇਹਨੂੰ ਵੀ ਤੁਸੀਂ ਜਾਣਦੇ ਆ ਐਨ ਐਲ ਇਹ ਵੀ ਇਹ ਵੀ ਇਹ ਵੀ ਬਾਈ ਤੁਸੀਂ ਬਲੌਗਾਂ ਦੇ ਵਿੱਚ ਦੇਖਿਆ ਹੀ ਇਹ ਵੀ ਪੱਗ ਬੰਨ੍ਹਦਾ ਗਾ।
ਇਹ ਵੀ ਐਲ ਜੀ ਬਣ ਜਾਂਦਾ ਕਈ ਵਾਰੀ ਕਦੇ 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 ਐਲ ਜੀ ਬਣ ਜਾਂਦਾ।
ਇਹ ਤੂੰ ਗੁਰਦੁਆਰੇ ਜਾਇਆ ਕਰ ਐਲ ਜੀ ਹੈ ਵੀ ਬਾਈ ਇਹ ਦੋਨੇ ਐਲ ਜੀ ਹੈ ਇਹ। ਠੀਕ ਆ ਕਾਸ ਦੋ ਸ਼ਬਦ ਬਾਈ।
ਇਹ ਵੀ ਜਾਲੀ ਵੀ ਹੈ ਜਾਲੀ ਵੀ ਆ।
ਦੋ ਸ਼ਬਦ ਦਾ ਹੱਥ ਕਾਹਤੋਂ ਰੱਖਦਾ ਹੁੰਦਾ ਯਾਰ ਤੂੰ ਮਤਲਬ ਕਿ ਤੂੰ ਵਧੀਆ ਲੱਗਦਾ ਹਾਂ ਹੱਥ ਵਧੀਆ ਵਧੀਆ ਦੱਸ ਦੇ ਕੇ ਯਾਰ ਇਹ ਚ ਕੋਈ ਮਾੜੀ ਗੱਲ ਨਹੀਂ ਤੂੰ ਹੱਥ ਮੂੰਹ ਤੇ ਕਾਹਤੋਂ ਲੁਕਾਉਣਾ ਹੈਗਾ?
ਹੈਂ ਉਵੇਂ ਨਹੀਂ ਮਾੜੀ ਆ ਪਤਾ ਕੀ ਆ ਗੱਲ ਤੈਨੂੰ ਮੇਰੀ ਇਹ ਵੀ ਇਹ ਵੀ ਐਲ ਜੀ ਆ ਨਾ ਮੈਂ ਵੀ ਇਹਦੇ ਵੀ ਬਾਲ ਰੱਖੇ ਹੋਏ ਆ ਦੂਜੇ ਇੱਕ ਪਟੇ ਆ ਆਪਣੇ ਵੀ ਪਟੇ ਆ।
ਨਹੀਂ ਤੂੰ ਦਾ- ਹਾਂ, ਹਾਂ। ਆਪਦੇ ਮੂੰਹ ਆਪ ਮੰਨ ਗਿਆ ਕਹਿੰਦਾ ਮੈਂ ਐਲ ਜੀ ਆ ਦੇਖ ਲੈ।
ਬਈ ਮੈਂ ਨਹੀਂ ਹੈਗਾ ਇਹੀ ਆ। ਮੈਂ ਯਾਰ ਅੱਜ ਮੈਂ ਅੱਜ ਤਾਂ ਨਹੀਂ ਜ਼ਿਆਦਾ ਬੋਲਦਾ ਮੇਰਾ ਥੋੜਾ ਜਿਹਾ ਗਲਾ ਤੇ ਜ਼ੁਕਾਮ ਬੜਾ ਬਿਮਾਰ ਅੱਜ ਮੈਂ।
ਐਲ ਜੀ ਹੈ ਵੀ ਇਹ ਵੀ ਐਲ ਜੀ ਆ ਵੀ।
ਅੱਜ ਆਕਾਸ਼ ਬੋਲੂ ਆਪਣਾ।
ਗਲਾ ਤੇ ਗਲਾ ਤੇ ਜ਼ੁਕਾਮ ਖਰਾਬ ਆ ਇਹਦਾ।
ਹਾਂ। ਅੱਜ ਮੇਰੇ ਬੱਟੇ ਦਾ ਆਕਾਸ਼ ਬੋਲੂ।
ਇਹ ਵੀ ਪਿਓਰ ਐਲ ਜੀ ਹੈ ਐਲ ਜੀ ਹੈ ਇਹ। ਮੈਂ ਕਹਿਣਾ ਕਿ ਐਲ ਜੀ ਗਿਆਨੀ ਆ।
ਫਿਰ ਤਾਂ ਡਬਲ ਮੀਨਿੰਗ ਹੋ ਗਿਆ।
ਇਹਦਾ ਡਬਲ ਮੀਨਿੰਗ ਹੋ ਗਿਆ ਯਾਰ ਪਿਓਰ ਐਲ ਜੀ ਹੈ।
ਹਾਂ।
ਐਲ ਜੀ ਦਾ ਫੁੱਲ ਫਾਰਮ ਕੀ ਹੁੰਦੀ ਆ?
ਹੋਰ ਦੱਸ। ਹੈ? ਨਹੀਂ ਉਹ ਸਾਡੇ ਫੁੱਲ ਫਾਰਮ ਦਾ ਤਾਂ ਦੱਸਤੀ ਤੇਰੀ ਬੇਇੱਜ਼ਤੀ ਹੋ ਜਾਣੀ ਇਹ ਚ।
ਲੌਕਟ ਗਿਆਨੀ ਹੁੰਦਾ। ਨਹੀਂ ਨਹੀਂ ਲਾਰਜ ਗਿਆਨੀ ਹੈ ਲਾਰਜ।
ਲਾਰਜ ਗਿਆਨੀ। ਵੱਡਾ ਗਿਆਨੀ।
ਨਹੀਂ ਨਹੀਂ ਯਾਰ ਲੌਂਗ ਗਿਆਨੀ।
ਐਲ ਤੇ ਲੋਡਾ ਵੀ ਫਿਰ ਲੌਂਗ ਲੋਡਾ ਵੀ ਬਣਦਾ ਇਹਦਾ। ਐਲ ਤੇ ਫਿਰ ਕਾਫੀ ਕੁ
ਓਏ ਨਹੀਂ ਗਲਤ
ਉਹ ਯਾਰ ਇਹਨੂੰ ਛੱਡ
ਬਣਦਾ।
ਇਹ ਵਾਦਾ ਲਗਾ
ਯਾਰ ਤੂੰ ਇਹ ਵੈਬ ਸੀਰੀਜ਼ ਬਣਾਉਣੀ ਆ ਆਪਾਂ।
ਨਹੀਂ ਤੇ ਯਾਰ ਜਿਹੜੇ ਮਤਲਬ ਕਿ ਯਾਰ
ਯਾਰ ਬਾਈ ਕਹਿੰਦਾ ਵੈਬ ਸੀਰੀਜ਼ ਬਣਾਉਣੀ ਆ ਖੜ ਜਾ ਯਾਰ ਜਿਹੜੀ ਮੇਨ ਟੌਪਿਕ ਉਹ ਚੀਜ਼ ਚੱਕ ਲਾ ਯਾਰ।
ਹਾਂ।
ਵੈਬ ਸੀਰੀਜ਼ ਤਾਂ ਸਹੀ ਕਦੀ
ਤੇ ਕਿੱਧਰ ਜਿਹੜੀ ਜਿਹੜੀ
ਓਏ ਸਾਈ ਮਾਜਰਾ ਜਿਹੜੀ ਬਣੀ।
ਮਸਤ ਰਾਮ ਮਸਤ ਰਾਮ।
ਦੇਖ ਬਾਈ ਆ ਪਤਾ ਨਹੀਂ ਕੌਣ ਆ ਟੈਟੂ ਵਾਲਾ ਤੇ ਉਹ ਤਾਂ ਚੱਲ ਸਾਡਾ ਨਾ।
ਆਹ ਆ ਚੰਗੀ ਤਰ੍ਹਾਂ ਦਿਖਾ ਵਾ। ਆ ਚੰਗੀ ਤਰ੍ਹਾਂ ਆ ਵੀ ਦਿਖਾ।
ਯਾਰ ਬਾਈ ਆ ਵੀਡੀਓ ਪਤਾ ਨਹੀਂ ਕੌਣ ਬਣਾਉਂਦਾ ਗਾ ਮੂਹਰੇ ਹੱਥ ਜੇ ਕਰੀ ਜਾਂਦਾ ਗਾ।
ਆ ਸਿੱਧੂ ਬੰਦੇ ਵੀਡੀਓ ਬਣਾਉਣ ਲੱਗ
ਉਹ ਬਾਬੇ ਗੀਤ ਹੀ ਸੁਣਾ ਦੇ ਇੱਕ ਯਾਰ।
ਹੈ? ਨਹੀਂ ਯਾਰ।
ਪੱਗ ਤੇ ਸੁਣਾ ਦੇ ਅੱਜ। ਨਹੀਂ ਪੱਗ
ਅੱਗੇ ਯਾਰ ਮੈਂ
ਉਸਨੇ ਮਨਾ
ਤੇ ਨਹੀਂ
ਨਹੀਂ
ਕੀਤਾ ਉਸਨੇ ਮਨਾ
ਪੱਗ ਤੇ ਨਹੀਂ।
ਗੀਤ ਉਹਦੇ ਨੇ ਯਾਰ ਮਨਾ ਕੀਤਾ ਯਾਰ ਮੈਂ ਉਹਦੇ ਚੈਨਲ ਤੇ ਹੀ ਪਾਉਣੇ ਜਿਹੜੇ
ਕੀਤਾ।
ਨਹੀਂ ਉਹ ਛੱਡ ਦੇ ਤੂੰ ਗੇ- ਗੇਟ ਤੇ ਗੀਤ ਸੁਣਾ ਦੇ ਕਿ ਗੇਟ ਤੇ ਬੈੱਡ ਤੇ ਗੀਤ ਤੇ।
ਕਿਤੇ ਪਾਉਣਾ ਗੀਤ ਜਿਹੜੇ ਗੀਤ ਤੇ ਲੱਗਿਆ।
ਹਾਂ।
ਯਾਰ ਹੁਣ ਵੀ ਦਿਲ ਝੜੀ ਕਰਦਾ ਗੀਤ।
ਓਏ ਨਹੀਂ ਵੀਰੇ ਦੋ ਦੋ ਸ਼ਬਦ ਸੁਣਾ ਦੋ ਦੋ ਚਾਰ ਲਾਈਨਾਂ ਸੁਣਾ ਦੋ। ਇੱਕ ਗੇਟ ਤੇ ਸੁਣਾ ਦੋ ਪਲੱਗ ਤੇ ਸੁਣਾ ਦੋ ਸੁੱਚਾਂ ਤੇ ਸੁਣਾ ਦੋ ਬਸ ਤੇ ਲੈਪਟਾਪ ਤੇ।
ਦੋ ਤਾਂ ਲੈਣਾ ਕਹਿੰਦਾ ਗੇਟ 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 ਬਿਲੋ ਕਰਨਾ ਤੂੰ ਸਾਡੀ ਵੇਟ।
ਹਾਏ ਹਾਏ।
ਗੇਟ ਗੇਟ ਗੇਟ। ਗੇਟ ਦੇ ਲੱਗੇ ਆ ਚਾਰ। ਕੀ ਲੱਗਿਆ ਚਾਰ? ਦਿਖਾ ਦੇ ਮਾੜਾ ਯਾਰ ਮੇਰੇ ਮੂੰਹ ਤੇ ਯਾਰ।
ਸ਼ੀਸ਼ੇ ਸ਼ੀਸ਼ੇ ਸ਼ੀਸ਼ੇ।
ਗੇਟ ਦੇ ਲੱਗਿਆ ਚਾਰ ਸ਼ੀਸ਼ੇ। ਏਸੀ ਬੈੱਡ ਉੱਤੇ ਪਏ ਦਿਸੇ ਦਿਸੇ।
ਤੇ ਤੇ ਅਸੀਂ ਬੈੱਡ ਉੱਤੇ
ਤੇ ਪਲੱਗ।
ਤੇ ਪਲੱਗ ਵਿੱਚ ਲੱਗਿਆ ਏ ਚਾਰਜਰ ਚਾਰਜਰ ਪਲੱਗ ਵਿੱਚ ਲੱਗਿਆ ਏ ਚਾਰਜਰ।
ਚਾਰਜਰ। ਆਹ ਚਾਰਜਰ।
ਤੂੰ ਕੀਰਤ ਦਾ ਆ ਫੋਨ ਨਾ ਤੂੰ ਸਾਡਾ ਪੀ ਖੂਨ ਬਾਰ ਬਾਰ ਨਾ ਤੂੰ ਪੀ ਸਾਡਾ ਖੂਨ। ਐਂਡ ਬਸ ਉਸਤਾਦ ਨਾ ਯਾਰ ਬਾ ਬਾਹਲਾ ਤਾਂ ਫਿਰ ਲੀਕ ਹੋ ਜਾਂਦਾ ਯਾਰ ਗੀਤ ਮੇਰਾ।
ਕੰਪਿਊਟਰ। ਕੰਪਿਊਟਰ ਦੇ ਨਹੀਂ ਕੰਪਿਊਟਰ ਤੇ। ਲਾਸਟ।
ਨਾ ਤੂੰ ਪੀ ਸਾਡਾ ਖੂਨ ਕੰਪਿਊਟਰ ਉੱਤੇ ਲਾਈ ਵੀਡੀਓ ਕਾਲ ਕਾਲ। ਓਕੇ ਬਾਈ ਮਿਲਦੇ ਆ ਕੱਲ੍ਹ ਨੂੰ ਮਿਲਦੇ ਆ।
ਹੁਣ ਸਾਡਾ ਖਾਧਾ ਹੋਇਆ ਮਾਲ।
ਮਾਰ ਮਾਰ ਸਾਡਾ ਹੋਇਆ ਬੁਰਾ ਹਾਲ ਹਾਲ ਸਾਡਾ ਵੀ
ਹਾਂ ਹਾਂ
ਚੰਗਾ ਫਿਰ।
ਹੋਇਆ ਬੁਰਾ ਹਾਲ। ਜਿਹੜਾ ਵੀ ਹੈ ਤੂੰ ਮਰਜੀ ਸਿੱਧਾ ਸਾਹਮਣੇ ਭੇਤ ਨਾ ਸਾਡੇ ਕੋਲ ਵੀ।
ਹਮ, ਦਿਖਾਈ ਇੱਕ ਮਿੰਟ ਛੱਡੀ ਛੱਡੀ ਇੱਕ ਮਿੰਟ।
ਨਹੀਂ ਖੜ ਜਾ। ਬਾਈ
ਬਾਈ ਦਿਖਾਊ ਮੂੰਹ ਉਹਦਾ ਇਹ।
ਬਲੌਗ ਮੈਂ ਬਣਾ ਰਿਹਾ ਸੀਗਾ।
ਮੈਂ
ਇੱਕ ਮਿੰਟ ਓਏ ਕੀ ਪਤਾ ਕੱਲੀ ਲੈਟ ਹੀ ਲਈ ਬੈਠਾ ਹੋਵੇ ਕਰਦਾ ਯਾਰ।
ਜੀ। ਮੈਂ ਬਣਾ ਮੈਂ ਬਣਾ ਰਿਹਾ ਸੀਗਾ।
ਨਹੀਂ ਨਹੀਂ ਐਵੇਂ ਚੱਲਦੀ ਆ ਵੀਡੀਓ।
ਚਾਰ ਮਿੰਟ ਦੀ ਬਈ।
ਮੈਂ ਬਲੌਗ ਬਾਈ ਮੈਂ ਬਣਾ ਰਿਹਾ ਸੀਗਾ, ਠੀਕ ਆ? ਤੇ ਜਿਹੜਾ ਐਲ ਜੀ ਹੈਗਾ, ਇਹਦਾ ਬਲੌਗ
ਐਵੇਂ ਨਹੀਂ ਬਈ ਆਪਾਂ।
ਕੀ ਹੈ
ਤੂੰ ਆਪ ਹੀ ਮੰਨਿਆ ਬਈ।
ਕੀ ਆ ਫਿਰ ਤੂੰ ਦੱਸ ਦੇ।
ਮੇਰਾ ਨਾਮ ਹੈ ਆਕਾਸ਼ਦੀਪ ਸਿੰਘ ਪਿੰਡ ਜੋਲਾ।